ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ baba Hazara Singh ji ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਬਾਬਾ ਜੀ ਬਚਨ ਕਰਦੇ ਸਨ ਕਿ ਗੁਰੂ ਨਾਨਕ ਸਾਹਿਬ ਨੂੰ ਸਭ ਤੋਂ ਚੰਗੀ ਚੀਜ਼ ਜੋ ਲੱਗਦੀ ਹੈ, ਉਹ ਹੈ ਨਾਮ। ਜਦੋਂ ਅਸੀਂ ਨਾਮ ਜਪਦੇ ਹਾਂ ਤਾਂ ਗੁਰੂ ਖੁਸ਼ ਹੁੰਦਾ ਹੈ। ਗੁਰੂ ਦੀਆਂ ਖੁਸ਼ੀਆਂ ਲੈਣੀ ਸਭ ਤੋਂ ਵੱਡੀ ਗੱਲ ਹੈ ਤੇ ਇਸ ਲਈ ਨਾਮ ਨਾ ਛੱਡੋ, ਆਪਣੇ ਆਪ ਨੂੰ ਨੀਵਾਂ ਜਾਣ ਕੇ ਨਾਮ ਜਪੇ। ਮਨ ਟਿਕੇ ਜਾਂ ਨਾ ਟਿਕੇ, ਨਾਮ ਨਾ ਛੱਡੇ। ਸੋ ਇੱਕ ਵਾਰੀ ਇੱਕ ਬੀਬੀ ਨੇ ਆ ਕੇ ਬਾਬਾ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਬਾਬਾ ਜੀ, ਕਿ ਮੈਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਗੁਰੂ ਕਰਦੀ ਹਾਂ, ਬਾਣੀ ਵੀ ਪੜ੍ਹਦੀ ਹਾਂ, ਪਰ ਮਨ ਖਲੋਂਦਾ ਨਹੀਂ, ਟਿਕਦਾ ਨਹੀਂ। ਹੁਣ ਮੇਰਾ ਜੀਅ ਨਹੀਂ ਕਰਦਾ ਬਾਣੀ ਪੜ੍ਹਨ ਨੂੰ। ਜਦੋਂ ਮਨ ਹੀ ਨਹੀਂ ਟਿਕਦਾ ਤਾਂ ਕੀ ਲਾਭ ਹੈ? ਤੇ ਬਾਬਾ ਜੀ ਨੇ ਬੜੇ ਸਲੀਕੇ ਦੇ ਨਾਲ ਦਲੀਲ ਦੇ ਕੇ ਉਸ ਨੂੰ ਸਮਝਾਇਆ। ਬਾਬਾ ਜੀ ਉਸ ਬੀਬੀ ਨੂੰ ਆਖਣ ਲੱਗੇ, ਜਦੋਂ ਤੂੰ ਆਟਾ ਗੁੰਨ੍ਹਦੀ ਐ, ਰੋਟੀ ਪਕਾਉਂਦੀ ਐ, ਤਾਂ ਧਿਆਨ ਆਟੇ ਵਿੱਚ ਹੁੰਦਾ ਕਿ ਹੋਰ ਥਾਂ ਵੀ ਜਾਂਦਾ? ਉਸ ਬੀਬੀ ਨੇ ਕਿਹਾ, ਬਾਬਾ ਜੀ, ਕਈ ਪਾਸੇ ਜਾਂਦਾ, ਬੱਚਿਆਂ ਵੱਲ ਵੀ, ਘਰ ਦੇ ਧੰਦਿਆਂ ਵੱਲ ਵੀ। ਤਾਂ ਸੰਤ ਬਾਬਾ ਜੀ ਫਿਰ ਉਸ ਨੂੰ ਕਹਿਣ ਲੱਗੇ, ਫਿਰ ਤੂੰ ਰੋਟੀ ਪਕਾਉਣੀ ਵੀ ਛੱਡ ਦੇ, ਕਿਉਂਕਿ ਤੇਰਾ ਮਨ ਤੇ ਟਿਕਦਾ ਨਹੀਂ ਰੋਟੀ ਪਕਾਉਣ ਲੱਗਿਆਂ। ਤੇ ਫਿਰ ਬਚਨ ਕੀਤਾ, ਮਨ ਟਿਕੇ ਜਾਂ ਨਾ ਟਿਕੇ, ਨਾਮ ਤੇ ਬਾਣੀ ਨਹੀਂ ਛੱਡਣੀ। ਜੇ ਮਨ ਨਾ ਟਿਕੇ ਤਾਂ ਗੁਰੂ ਅੱਗੇ ਤਰਲੇ ਲਵੇ, ਬਾਰ ਬਾਰ ਤਰਲੇ ਲਵੇ, ਉੱਚੀ ਉੱਚੀ ਰੋਵੇ, ਗੁਰੂ ਨੂੰ ਆਵਾਜ਼ਾਂ ਮਾਰੇ, ਧੰਨ ਗੁਰੂ ਰਾਮਦਾਸ ਸਾਹਿਬ ਜੀ, ਨਾਮ ਦਾ ਖੈਰ ਪਾਓ, ਮਨ ਦਾ ਟਿਕਾ ਬਖਸ਼ੋ, ਆਪਣੀ ਬੰਦਗੀ 'ਚ ਲਾਓ। ਪਹਿਲੇ 5 ਮਿੰਟ ਬੈਰਾਗ ਕਰਦਿਆਂ ਰੋਵੇ। ਜੇ ਮਨ ਬਾਹਰ ਜਾਂਦਾ ਹੈ ਤਾਂ ਇਸ ਨੂੰ ਕੁਦਰਤ ਦੀ ਵਿਸ਼ਾਲਤਾ 'ਚ ਲੈ ਜਾਓ, ਆਪੇ ਹੌਲੀ ਹੌਲੀ ਟਿਕ ਜਾਵੇਗਾ, ਬਾਬਾ ਨਾਨਕ ਕਿਰਪਾ ਕਰੇਗਾ। ਸੋ ਬਾਬਾ ਜੀ ਨੇ ਇਹੋ ਜਿਹੀ ਦਲੀਲ ਦੇ ਕੇ ਉਸ ਬੀਬੀ ਨੂੰ ਸਮਝਾਇਆ। ਸੋ ਆਓ ਆਪਾਂ ਵੀ ਮਨ ਨੂੰ ਟਿਕਾ ਕੇ ਗੁਰੂ ਚਰਨਾਂ ਵਿੱਚ ਲਾ ਕੇ ਬਾਬਾ ਜੀ ਦੇ ਬਚਨਾਂ ਅਨੁਸਾਰ ਨਾਮ, ਬਾਣੀ, ਬਾਣਾ ਦੇ ਧਾਰਨੀ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।